ਅੱਜ ਪਿੰਡ ਬਿਲਾਸਪੁਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਜੋ ਸਾਹਿਤਿਕ ਸਮਾਗਮ ਅਤੇ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਡਾਕਟਰ ਧਰਮਵੀਰ ਗਾਂਧੀ ਜੀ, ਸਰਦਾਰ ਨਿਰਮਲ ਸਿੰਘ ਜੌੜਾ ਅਤੇ ਸਰਦਾਰ ਮਨਜੀਤ ਸਿੰਘ MLA ਜੀ ਨੇ ਸ਼ਿਰਕਤ ਕੀਤੀ ਅਤੇ ਸਟੇਜ ਸੰਭਾਲਦੇ ਹੋਏ ਸਾਡੇ ਤਰਨਦੀਪ ਦਿਓਲ ਜੀ ਅਤੇ ਬੱਚੇ ਉਹਨਾਂ ਦੇ ਵਿਚਾਰ ਸੁਣਦੇ ਹੋਏ।
ਇਹਦੇ ਗ੍ਰਾਂਟ ਦੇ ਐਡ ਕੀਤੇ ਹੋਏ ਸੀ ਵੀ ਕਿਸੇ ਤਰ੍ਹਾਂ ਦੀ ਕੋਈ ਉਹ ਨਾ ਰਹੇ ਵੀ ਆਪਾਂ ਨੂੰ ਕਮੀ ਪੇਸ਼ੀ ਹੁੰਦੀ ਹੈ, ਇੱਦਾਂ ਦਾ ਪੂਰਾ
ਬਈ ਯਾਨੀ ਕਿ ਉੱਪਰ ਵੀ ਪਾਉਣਾ ਹੋਵੇ।
ਹਾਂਜੀ, ਹਾਂ, ਕਿਉਂਕਿ ਇੱਧਰਲੀਆਂ ਜਿਹੜੀਆਂ ਬਿਲਡਿੰਗਾਂ, ਇਹ ਥੋੜ੍ਹਾ ਜਿਹਾ ਇਹ ਇੰਗਲਿਸ਼ ਨਹੀਂ ਹੈਗਾ ਗਾ ਵੀ ਜੇ ਆਪਾਂ ਪਾ ਸਕੀਏ।
ਅੱਛਾ, ਹਾਂ।
ਬੂਟਾ ਸਿੰਘ ਹੋਰੀਂ, ਸਰਪੰਚ ਨਿਰਮਲ ਸਿੰਘ ਹੋਰੀਂ, ਸਮੁੱਚੇ ਪੰਚਾਇਤ ਮੈਂਬਰ ਸਾਹਿਬਾਨ ਦੀ ਬਿਲਾਸਪੁਰ ਸਪੋਰਟਸ ਐਂਡ ਵੈਲਫੇਅਰ ਕਲੱਬ ਦੀ ਸਮੁੱਚੀ ਟੀਮ, ਅਦਾਰਾ ਤਾਸਮਾਨ,
ਉਹਨਾਂ ਸਾਰਿਆਂ ਨੂੰ ਅਸੀਂ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਹਾਂ।
2 ਕੁ ਮਿੰਟ 'ਚ ਮੁੰਡੇ ਆ ਰਹੇ ਆ, ਬਸ ਦੋ।
ਹਾਂਜੀ, ਆਪਾਂ ਅਗਲੇ 5 ਮਿੰਟ ਦੇ ਵਿੱਚ ਆਪਾਂ ਅੱਜ ਦਾ ਪ੍ਰੋਗਰਾਮ
ਵਿੱਚ ਆਪਣਾ ਬਚਪਨ ਦੇਖ ਸਕਦਾ ਹਾਂ। ਮੈਂ ਇਸ ਦੀ ਮਹੱਤਤਾ ਵਿੱਚ ਸ਼ਾਮਲ ਹੋਣ ਦਾ ਜਿਹੜਾ ਹੈਗਾ ਹੈ, ਉਹਨਾਂ ਦੇ ਅਰਥ ਕੀ ਨੇ? ਅੱਜ ਜਦੋਂ ਰਸਮੀ ਸਟੇਜ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਬੱਚੀ ਨੇ ਆ ਕੇ ਇੱਥੇ ਗੀਤ ਗਾਇਆ, ਕੁਝ ਹੋਰ ਵੀ ਵਿਦਿਆਰਥੀ ਹੋਣਗੇ ਜਿਹੜੇ ਬੋਲਣਾ। ਦੀਪ ਬਿਲਾਸਪੁਰ ਤੇ ਸਮੀਤ ਸ਼ੰਮੀ ਤੋਂ ਸ਼ੁਰੂ ਹੋਈ ਸੀ।
ਜੀ ਸਿੰਘ ਗਿੱਲ।
ਜਿਸ ਦੇ ਨਾਲ ਇਸ ਸਾਰੇ ਚੱਲਣ ਵਿੱਚ, ਤਾਸਮਨ ਅਦਾਰੇ ਦੇ ਚੱਲਣ ਵਿੱਚ ਜਿਹੜੇ ਲੋਕਾਂ ਦਾ ਯੋਗਦਾਨ ਹੈ, ਜੜ੍ਹਾਂ ਅੱਜ ਪਹਿਲਾਂ ਨਾਲੋਂ ਵੀ ਬਹੁਤ ਡੂੰਘੇਰੀਆਂ ਹੋ ਚੁੱਕੀਆਂ ਹਨ। ਤਾਂ ਹੀ ਮੈਂ ਉਮੀਦ ਕਰਦਾ ਸੀ ਕਿ ਅੱਜ ਇਹਨਾਂ ਬੱਚਿਆਂ ਦਾ ਇਸ ਸਾਹਿਤਕ ਪ੍ਰੋਗਰਾਮ ਵਿੱਚ ਸ਼ਾਮਲ ਹੋਣਾ, ਵਿਉਂਤਬੰਦੀ ਦਾ ਕੰਮ ਇੱਥੋਂ ਸ਼ੁਰੂ ਹੋਇਆ ਹੈ, ਤਾਸਮਾਨ ਦੇ ਹਿੱਸੇ ਆਇਆ ਹੈ, ਸਾਨੂੰ ਇਸ ਗੱਲ ਦਾ ਮਾਣ ਹੈ। ਬਹੁਤਾ ਕੁਝ ਨਾ ਕਹਿੰਦਾ ਹੋਇਆ ਸਿਰਫ ਇਹ ਕਹਾਂਗਾ, ਨਹੀਂ ਰੱਖਦੀ, ਪਰ ਸਾਨੂੰ ਹੁੰਦਾ ਹੈ ਕਿ ਜਿਹੜੇ ਲੋਕ, ਤਾਂ ਅਸੀਂ ਇਸ ਸੋਚ ਦੇ ਆਧਾਰ ਤੇ ਉਹਨਾਂ ਲੋਕਾਂ ਨੂੰ ਤਾਸਮਾਨ ਵੱਲੋਂ ਜ਼ਰੂਰ ਸਨਮਾਨ ਦੇਣਾ ਚਾਹੁੰਦੇ ਹਾਂ। ਬਾਕੀ ਮੇਰਾ ਖੁਦ ਦਾ ਵਿਚਾਰ ਹੈ ਕਿ
ਉੱਤੇ ਚਿੜੀ।
ਆਣ ਬਹਿੰਦੀ ਏ, ਉਸ ਦੀ ਉਡਾਰੀ ਸਾਡੀ ਸੋਚ ਵਿੱਚ ਰਹਿੰਦੀ ਏ। ਯਾਦ ਆਵੇ, ਯਾਦ ਆਵੇ ਓਪਰੇ ਜਿਹੇ ਦੇਸ ਦੀ ਨਿੱਕੀ ਜਿਹੀ ਡੇਕ ਸਾਡੀ, ਨਿੱਕੀ ਜਿਹੀ ਪੁਨੀਤ ਸਾਡੀ, ਰੋਜ਼ ਡੇਕ ਹੇਠਾਂ ਬਹਿ।